ਅੱਜ ਤੁਸੀਂ ਪ੍ਰੈਸ ਕਲੱਬ ਚ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਪ੍ਰੈਸ ਕਲੱਬ 'ਚ ਇਸ ਲਈ ਆਇਆ, ਮੈਂ ਮਜਬੂਰ ਹੋ ਕੇ ਆਇਆ। ਮੇਰਾ ਨਾਮ ਜਸਬੀਰ ਸਿੰਘ ਜੱਸਾ ਮਾਛੀਵਾੜਾ, ਜ਼ਿਲ੍ਹਾ ਫਿਰੋਜ਼ਪੁਰ, ਵਾਰਸ ਬਾਬਾ ਬੰਦਾ ਸਿੰਘ ਬਹਾਦਰ ਸੂਬਾ ਆਗੂ। ਸਰ, ਮੈਂ ਇਸ ਲਈ ਆਇਆ ਕਿਉਂਕਿ ਮੈਂ ਮਜਬੂਰ ਹੋ ਚੁੱਕਿਆ। ਛੇ ਤਰੀਕ ਦੇ ਮੈਨੂੰ ਥ੍ਰੈਟ ਆ ਰਹੇ ਨੇ। ਜਿਹੜਾ ਆਪਣੇ ਫਿਰੋਜ਼ਪੁਰ ਟ੍ਰਿਪਲ ਕਤਲ ਹੋਇਆ ਆ, ਪੰਜਾਂ ਜਣਿਆਂ ਨੂੰ ਗੋਲੀਆਂ ਵੱਜੀਆਂ ਸੀਗੀਆਂ, ਤਿੰਨ ਜਣੇ ਵਿੱਚ ਮਾਰੇ ਗਏ ਸੀ। ਇੱਕ ਲੜਕੀ ਆ ਜਸਪ੍ਰੀਤ, ਜਿਸ ਦੀ ਮੈਰਿਜ ਸੀਗੀ ਤਿੰਨ ਤਰੀਕ ਨੂੰ। ਇਨਸਾਨੀਅਤ ਦੇ ਨਾਤੇ ਸਾਡੀ ਇੱਕ ਸੰਸਥਾ ਬਣੀ ਹੋਈ ਹੈ, ਕਿਸਾਨ ਯੂਨੀਅਨ ਵੀ ਹੈ ਤੇ ਅਸੀਂ ਸੰਸਥਾ ਦੇ ਰੂਪ 'ਚ ਵੀ ਚਲਾ ਰਹੇ ਹਾਂ, ਵਾਰਸ ਬਾਬਾ ਬੰਦਾ ਸਿੰਘ ਬਹਾਦਰ ਜੀ। ਇੱਕ ਲੜਕੀ ਦੀ ਡੈਥ ਹੋਣ ਕਰਕੇ ਅਸੀਂ ਉਹਨਾਂ ਦੇ ਘਰੇ ਗਏ ਸੀਗੇ ਇੱਕ ਇਨਸਾਨੀਅਤ ਦੇ ਨਾਤੇ। ਜਦੋਂ ਅਸੀਂ ਘਰੇ ਜਾਂਦੇ ਹਾਂ ਤੇ ਮੈਂ ਦੇਖਦਾ ਕੀ ਹੈ ਕਿ ਦੋ ਕਮਰੇ ਆ, ਸਿਰਫ ਦੋ ਦੋ ਪਰਿਵਾਰ ਉਸ ਇੱਕ ਇੱਕ ਕਮਰੇ 'ਚ ਰਹਿ ਰਹੇ ਆ। ਬਹੁਤ ਗਰੀਬ ਪਰਿਵਾਰ ਹੈ। ਚਲੋ ਉਹਨਾਂ ਦਾ ਆਪ 'ਚ ਡਿਸਪਿਊਟ ਹੋਣਾ, ਪਰ ਮੈਂ ਲੜਕੀ ਬਾਰੇ ਪੁੱਛਣ ਗਿਆ ਸੀ ਕਿ ਲੜਕੀ ਦਾ ਕੀ ਗੁਨਾਹ ਸੀ, ਲੜਕੀ ਨੂੰ ਕਿਉਂ ਮਾਰਿਆ ਗਿਆ। ਜਦੋਂ ਅਸੀਂ ਬੁਲਾ ਕੇ ਉੱਠਣ ਲੱਗੇ, ਲੜਕੀ ਦੀ ਮਦਰ ਹੈ ਜਿਹੜੀ ਸਾਡੀ ਭੈਣ ਨਿਰਮਲ ਕੌਰ ਜੀ, ਉਹਨਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ, ਬਾਈ ਜੀ, ਵੀਰ ਜੀ, ਸਾਡੀ ਮਦਦ ਕਰੋ। ਮੈਂ ਕਿਹਾ ਭੈਣ ਕਿਸ ਚੀਜ਼ ਦੀ? ਉਹ ਕਹਿੰਦੇ ਅਸੀਂ ਬੇਟੀ ਦੇ ਵਿਆਹ ਦੇ ਪੈਸੇ ਜੋੜੇ ਸੀ ਜਿਹੜੇ, ਉਹ ਤਾਂ ਸਾਡੇ ਮੇਰੇ ਬੇਟੇ ਨੂੰ ਤੇਰਾਂ ਗੋਲੀਆਂ ਲੱਗੀਆਂ, ਮੇਰੇ ਜੇਠ ਦਾ ਪੁੱਤਰ ਜੱਜਦੀਪ ਉਰਫ ਲੱਲੀ ਮਰ ਚੁੱਕਿਆ, ਇੱਕ ਮੁੰਡਾ ਆਕਾਸ਼ਦੀਪ ਉਹਦਾ ਦੋਸਤ ਮਰ ਚੁੱਕਿਆ, ਦੋ ਬੱਚੇ ਦਾਖਲ ਨੇ, ਕਿ ਸਾਡੀ ਕੋਈ ਹੈਲਪ ਕਰੋ ਜਾਂ ਸਰਕਾਰ ਤੋਂ ਕਰਾ ਦਿਓ ਕਿ ਬੱਚਿਆਂ ਦਾ ਜਿਹੜਾ ਇਲਾਜ ਬਿਲਕੁਲ ਫ੍ਰੀ ਹੋਣਾ ਚਾਹੀਦਾ। ਮੇਰੀ ਬੇਟੀ ਦਾ ਕੀ ਗੁਨਾਹ ਸੀ? ਮੇਰੀ ਬੇਟੀ ਦੇ ਸਿਰ ਤੇ ਗਿਆਰਾਂ ਗੋਲੀਆਂ ਮਾਰੀਆਂ ਗਈਆਂ। ਸਰਕਾਰ ਕਹਿੰਦੀ ਹੈ ਬੇਟੀ ਪੜ੍ਹਾਓ ਬੇਟੀ ਬਚਾਓ। ਭਗਵੰਤ ਮਾਨ ਜੀ ਕਿੰਨੇ ਵਾਅਦੇ ਦੱਸਦੇ ਆ ਸੋਸ਼ਲ ਮੀਡੀਆ ਤੇ, ਅਸੀਂ ਬੱਚਿਆਂ ਲਈ ਪੜ੍ਹਾਈ ਫ੍ਰੀ ਕਰਦੇ ਹਾਂ, ਇਲਾਜ ਫ੍ਰੀ ਕਰਦੇ ਹਾਂ, ਬਹੁਤ ਕਰਦੇ ਆ, ਪਰ ਸਾਡੇ ਨਾਲ ਬਹੁਤ ਧੱਕਾ ਆ, ਸਾਡੀ ਮਦਦ ਕੀਤੀ ਜਾਵੇ। ਮੈਂ ਕਿਹਾ ਭੈਣ ਜੀ ਮਦਦ ਕੀ? ਉਹਨਾਂ ਇਹ ਬੋਲਿਆ ਕਿ ਮੇਰੇ ਬੇਟੇ ਦਾ ਇਲਾਜ ਫ੍ਰੀ ਕਰਾਇਆ ਜਾਵੇ, ਦੂਸਰੇ ਬੇਟੇ ਦਾ ਵੀ, ਪਲੱਸ ਸਾਡੇ ਕੋਈ ਸਹੂਲਤ ਫਾਈਨੈਂਸ਼ਲੀ ਪੈਸੇ ਵੱਲੋਂ ਹੋ ਜੇ ਜਾਂ ਕੋਈ ਨੌਕਰੀ ਹੋ ਜੇ। ਇਹੀ ਗੱਲਾਂ ਮੈਂ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਈਆਂ ਸੀ। ਪਾਉਂਦਾ ਹੀ ਗਿਆ ਕਿ ਇੱਕ ਨਿੱਜੀ ਚੈਨਲ ਨੇ ਉਹ ਵੀਡੀਓ ਚੱਕ ਲਈ। ਉਸ ਤੋਂ ਬਾਅਦ ਮੈਨੂੰ ਇੱਕ ਕਾਲ ਆਉਂਦੀ ਹੈ ਅਨਨੋਨ ਨੰਬਰ ਤੋਂ ਕਿ ਤੂੰ ਉਸ ਵੀਡੀਓ ਨੂੰ ਡਿਲੀਟ ਕਰ। ਗਾਲੀ ਗਲੋਚ ਇੱਦਾਂ ਦਾ ਕੀਤਾ, ਮੈਂ ਵੀਡੀਓ 'ਚ ਬੋਲ ਨਹੀਂ ਸਕਦਾ, ਪਰ ਮੈਂ ਪ੍ਰੈਸ ਕਲੱਬ ਦੇ ਜੋ ਪੱਤਰਕਾਰ ਵੀਰ ਇਹਨਾਂ ਨੂੰ ਆਫ ਕੈਮਰਾ ਸੁਣਾਈ ਸੀਗੀ, ਸਾਰੇ ਅਫਸਰਾਂ ਨੂੰ ਸੁਣਾ ਚੁੱਕਿਆ। Narinder Kumar, Narinder Singh special branch D S P Randhir sir, ਡੀਐਸਪੀ ਸਰ, ਐਸਐਚਓ ਸਾਹਿਬ, ਸਾਰਿਆਂ ਨੂੰ ਸੁਣਾ, ਜਿਹੜੇ ਮੇਨ ਅਹੁਦੇਦਾਰ ਏ ਉਹਨਾਂ ਨੂੰ ਸੁਣਾ ਚੁੱਕਿਆ ਕਿ ਮੈਨੂੰ ਥ੍ਰੈਟ ਆਉਂਦੇ ਛੇ ਤਰੀਕ ਤੋਂ। ਮੇਰੇ ਦੋਸਤ ਹੈ ਇੱਥੇ ਬੈਠੇ ਆ, ਮੈਂ ਤੁਹਾਡੀ ਉਹਨਾਂ ਨਾਲ ਵੀ ਗੱਲ ਕਰਾਵਾਂਗਾ ਕਿ ਉਹਨਾਂ ਨੇ ਇਹ ਗੱਲ ਕਹੀ, ਬ੍ਰਦਰ ਆਪਣੇ ਮਗਰ ਹਰਿਆਣਾ ਨੰਬਰ ਫੋਰਚੂਨਰ ਗੱਡੀ ਆ, ਤਿੰਨ ਦਿਨ ਹੋ ਗਏ, ਤਿੰਨ ਤਿੰਨ ਗੇੜੇ ਲਾ ਗਈ ਆ। ਬਾਰੇ ਕੀ ਚੌਂਕ 'ਚ ਅਸੀਂ ਖੜੇ ਸੀ, ਮੇਰੇ ਦੋਸਤ ਆਏ ਸੀ ਲੁਧਿਆਣੇ ਤੋਂ, ਉਹਨਾਂ ਨੂੰ ਖਾ ਪਿਆ ਰਹੇ ਸੀਗੇ ਤੇ ਉਹਨਾਂ ਕਿਹਾ ਯਾਰ, ਮੈਂ ਕਿਹਾ ਯਾਰ ਕੁਛ ਨਹੀਂ ਹੁੰਦਾ, ਹੁਣ ਕੋਈ ਹੋਣਾ ਥਰਡ ਪਰਸਨ ਹੋਣਾ। ਕਹਿੰਦੇ ਨਹੀਂ, ਇੱਕ ਮੇਰਾ ਭਤੀਜਾ ਕਹਿੰਦਾ ਚਾਚਾ ਜੀ ਨਹੀਂ, ਬਹੁਤ ਦੇਖਦੇ ਆ, ਗੱਡੀ ਰੋਕ ਕੇ ਵੀ ਉਹਨਾਂ ਦੇਖਿਆ। ਫਿਰ ਅਸੀਂ ਜਲਦੀ ਜਲਦੀ ਘਰਾਂ ਨੂੰ ਗਏ। ਪੰਜ ਦਿਨ ਮੈਂ ਘਰੋਂ ਨਹੀਂ ਨਿਕਲਿਆ। ਇਸ ਟਾਈਮ ਮੈਂ ਡਿਪਰੈਸ਼ਨ 'ਚ ਆ, ਸੋਲ੍ਹਵਾਂ ਦਿਨ ਆ, ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ। ਸਾਰੇ ਮੇਨ ਐਸਐਸਪੀ ਸਾਹਿਬ, ਡੀਐਸਪੀ ਸਾਹਿਬ, ਐਸਪੀ ਸਾਹਿਬ, ਨਰਿੰਦਰ ਕੁਮਾਰ ਐਸ ਐਸਐਚਓ ਸਾਹਿਬ, ਡੀਸੀ ਸਾਹਿਬ, ਸਾਰਿਆਂ ਨੂੰ ਮੈਂ ਆਹ ਦੇਖੋ ਤੁਹਾਨੂੰ ਮੈਂ ਦਿਖਾ ਸਕਦਾ ਕਿ ਮਾਣਯੋਗ ਐਸਐਸਪੀ ਸਾਹਿਬ, ਮੈਂ ਲਿਖ ਕੇ ਦਿੱਤਾ ਸੀ ਕਿ ਮੇਰੇ ਅਸਲੇ ਦੀ ਪਰਮਿਸ਼ਨ ਦਿੱਤੀ ਜਾਵੇ ਕਿ ਮੈਨੂੰ ਅਸਲਾ ਜ਼ਰੂਰੀ ਹੈ, ਕਿਉਂਕਿ ਅਸਲਾ ਲਾਇਸੈਂਸ ਮੇਰੇ ਫਾਦਰ ਸਾਹਿਬ ਦਾ ਹੈਗਾ ਆ, ਮੈਂ ਉਹ ਕੈਰੀ ਨਹੀਂ ਕਰ ਸਕਦਾ ਕਾਨੂੰਨ ਮੁਤਾਬਕ। ਉਸ ਤੋਂ ਬਾਅਦ ਤੁਸੀਂ ਆਹ ਦੇਖ ਸਕਦੇ ਹੋ ਐਸਪੀ ਸਾਹਿਬ, ਐਸਪੀ ਸਾਹਿਬ ਨੂੰ ਵੀ ਲਿਖ ਕੇ ਦਿੱਤਾ ਸੀਗਾ, ਅਠਾਰਾਂ ਤਰੀਕ ਦੀ ਗੱਲ ਹੈ, ਤੇ ਐਸਪੀ ਸਾਹਿਬ ਨੇ ਮਾਰਕ ਕਰ ਦਿੱਤੀ ਹੈ ਡੀਐਸਪੀ ਸਾਹਿਬ ਨੂੰ। ਡੀਐਸਪੀ ਸਾਹਿਬ ਤੋਂ ਬਾਅਦ ਆ ਦੇਖੋ ਡੀਸੀ ਸਾਹਿਬ ਨੂੰ, ਡਿਪਟੀ ਕਮਿਸ਼ਨਰ। ਕੱਲ੍ਹ ਦੀ ਗੱਲ ਹੈ, ਮੈਂ ਡੇਢ ਘੰਟਾ ਬੈਠਾ ਰਿਹਾ। ਐਮਐਲਏ ਸਾਹਿਬ ਭੁੱਲਰ ਸਾਹਿਬ ਦੇ ਬ੍ਰਦਰ ਆਏ, ਆਣ ਕੇ ਅੰਦਰ ਵੜ ਗਏ, ਅੱਧਾ ਘੰਟਾ ਬੈਠੇ ਰਹੇ। ਹੋਰ ਕਈ ਥਰਡ ਪਰਸਨ ਆਏ, ਆਣ ਕੇ ਮੁਲਾਕਾਤਾਂ ਕਰਦੇ ਰਹੇ। ਜਦੋਂ ਮੈਂ ਸੈਕਟਰੀ ਸਾਹਿਬ ਨੂੰ ਕਿਹਾ ਡੀਸੀ ਸਾਹਿਬ ਦੇ ਨੂੰ, ਉਹ ਅੱਗੋਂ ਇਹ ਕਹਿੰਦੇ ਆ ਮੈਡਮ ਜੀ ਹੋਰਾਂ ਨੇ ਜੇ ਅਹੁਦਾ ਨਹੀਂ ਸੰਭਾਲਿਆ, ਚਾਰਜ ਨਹੀਂ ਸੰਭਾਲਿਆ, ਅਸੀਂ ਤੁਹਾਨੂੰ ਨਹੀਂ ਮਿਲਾ ਸਕਦੇ, ਅਸਲੇ ਦੀ ਲਾਇਸੈਂਸ ਬਿਲਕੁਲ ਬੰਦ ਨੇ, ਤੁਹਾਨੂੰ ਨਹੀਂ ਮਿਲ ਸਕਦਾ। ਇਹ ਤੁਸੀਂ ਦੱਸੋ ਕਿੱਧਰ ਦੀ ਇਨਸਾਨੀਅਤ ਹੈ, ਕਿੱਧਰ ਦਾ ਨਿਆਂ? ਜੇ ਅਸੀਂ ਪ੍ਰਸ਼ਾਸਨ ਕੋਲ ਨਹੀਂ ਜਾਣਾ ਤੇ ਅਸੀਂ ਫਿਰ, ਮੈਂ ਇਹੀ ਗੱਲ ਕਹੀ ਹੈ ਗੁੱਸੇ 'ਚ ਆ ਕੇ, ਕਿਉਂਕਿ ਜਦੋਂ ਬੱਚਿਆਂ ਤੱਕ ਗੱਲ ਪਹੁੰਚੇ, ਮੇਰੇ ਉਹ ਬੰਦੇ ਉੱਨੀ ਤਰੀਕ ਨੂੰ ਦੋ ਇੱਕ ਸਪਲੈਂਡਰ ਮੋਟਰਸਾਈਕਲ ਮੂੰਹ ਬੰਨੇ ਹੋਈ ਸੀ, ਮੇਰੇ ਘਰ ਤੱਕ ਪਹੁੰਚ ਕੀਤੀ ਕਿ ਤੂੰ ਸਾਡੀ ਰਿਕਾਰਡਿੰਗ ਸੁਣਾਉਣਾ, ਤੈਨੂੰ ਅਸੀਂ ਦੇਖ ਲਾਂਗੇ, ਬੰਦਾ ਬਣ ਜਾ। ਉਸ ਤੋਂ ਬਾਅਦ ਸਰ ਪੰਦਰਾਂ ਤਰੀਕ ਦੀ ਗੱਲ ਹੈ, ਇੱਕ ਸੌ ਬਾਰਾਂ ਨੰਬਰ ਤੇ ਮੈਂ ਕਾਲ ਕੀਤੀ ਚੰਡੀਗੜ੍ਹ। ਮੇਰੇ ਪਿੰਡ ਪੰਦਰਾਂ ਤਰੀਕ ਰਾਤ ਜਦੋਂ ਮੈਂ ਲਿਖ ਕੇ ਦਿੱਤਾ ਹੈ, ਡੀਸੀ ਚੰਦਰਗੇਂਜ ਸੀਗੇ, ਐਸਐਸਪੀ ਗੋਇਲ ਸਾਹਿਬ, ਕਿ ਥਰਡ ਪਰਸਨ ਮੈਂ ਆਪਦੀ ਜ਼ਮੀਨ 'ਚ ਬੈਠਾ ਨਹੀਂ ਵੜਨਾ ਚਾਹੀਦਾ, ਮੇਰੇ ਗੁਰਦੁਆਰਾ ਸਾਹਿਬ ਤਿੰਨ ਵਾਰੀ ਚੋਰੀ ਹੋ ਚੁੱਕੀ ਹੈ। ਰਾਤ ਅੱਠ ਤੋਂ ਸਾਢੇ ਅੱਠ ਦੇ ਵਿਚਕਾਰ ਆਪਸ 'ਚ ਲੜਾਈ ਝਗੜਾ ਹੋਇਆ, ਪੰਦਰਾਂ ਤੋਂ ਵੀਹ ਬੰਦੇ ਨਜਾਇਜ਼ ਅਸਲਾ ਲੈ ਕੇ, ਇੱਕ ਬੁਲਟ ਮੋਟਰਸਾਈਕਲ ਮੇਰੇ ਘਰੇ ਅਜੇ ਖੜਾ, ਮੇਰੀ ਕੋਈ ਸੁਣਵਾਈ ਨਹੀਂ। ਚਾਰ ਵਾਰ ਮੈਂ ਥਾਣੇ ਤੋਂ ਹੋ ਚੁੱਕਿਆ ਐਸਐਚਓ ਸਾਹਿਬ ਕੋਲੋਂ, ਉਹਨਾਂ ਡਿਊਟੀ ਪਹਿਲੋਂ ਮੈਡਮ ਜੀ ਦੀ ਲਾਈ, ਮੈਡਮ ਜੀ ਤੋਂ ਬਾਅਦ ਜਸਪਾਲ ਸਿੰਘ ਦੀ ਲਾਈ ਹੈ, ਕੋਈ ਨਹੀਂ ਮੇਰੀ ਸੁਣਵਾਈ ਹੋ ਰਹੀ। ਮੇਰੇ ਬੱਚਿਆਂ ਤੱਕ ਥ੍ਰੈਟ ਆਏ ਆ, ਮੈਨੂੰ ਇਹ ਗੱਲ ਕਹਿਤੀ ਤੇਰੇ ਬੱਚੇ ਕਿੱਥੇ ਕਿੱਥੇ ਪੜ੍ਹਦੇ ਆ, ਸਾਰਾ ਕੁਝ। ਮੈਂ ਬੇਨਤੀ ਕਰਨੀ ਚਾਹੁੰਦਾ, ਹਾਲੇ ਵੀ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਕਿ ਮੇਰੀ ਸੁਣਵਾਈ ਕੀਤੀ ਜਾਵੇ, ਮੇਰੇ ਅਸਲੇ ਦਾ ਲਾਇਸੈਂਸ ਬਣਵਾਇਆ ਜਾਵੇ। ਜੇਕਰ ਨਹੀਂ ਬਣਦਾ ਤਾਂ ਮੈਨੂੰ ਕਾਨੂੰਨੀ ਸਹਾਇਤਾ ਦਿੱਤੀ ਜਾਵੇ। ਜੇਕਰ ਮੇਰੇ ਪਰਿਵਾਰ ਦਾ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਤਾਂ ਮੈਂ ਮਜਬੂਰ ਹੋ ਕੇ ਫਿਰ ਮੈਨੂੰ ਵੀ ਹਥਿਆਰ ਚੱਕਣਾ ਪਏਗਾ। ਮੈਂ ਵੀਡੀਓ 'ਚ ਡਿਪਰੈਸ਼ਨ 'ਚ ਹੋ ਕੇ, ਮਜਬੂਰ ਹੋ ਕੇ ਕਹਿ ਰਿਹਾ। ਸ- ਅੱਜ ਛੇ ਤਰੀਕ ਦੀ ਗੱਲ ਹੈ, ਅੱਜ ਸੋਲਾਂ ਤਰੀਕ ਹੋ ਗਈ, ਦਸ ਦਿਨ ਹੋ ਗਿਆ ਮੈਂ ਡਿਪਰੈਸ਼ਨ 'ਚ ਆ, ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ। ਜੇਕਰ ਮੈਂ ਉਹਦੇ ਬੱਚੇ ਹੀ ਮਰਵਾਉਣੇ ਆ ਸਮਾਜ ਸੇਵਾ ਦਾ ਕੰਮ ਕਰਕੇ, ਤੇ ਫਿਰ ਮੈਨੂੰ ਫਾਇਦਾ ਕੀ ਹੈ? ਫਿਰ ਤਾਂ ਲੋਕ ਕਹਿੰਦੇ ਆ ਕਿ ਅਮਲੀ ਸ਼ਰਾਬੀ ਗੈਂਗਸਟਰ। ਮੈਂ ਕਹਿੰਦਾ ਮਾਂ ਦੇ ਪੇਟੋਂ ਪੈਦਾ ਨਹੀਂ ਹੁੰਦਾ। ਸਾਡਾ ਸਮਾਜ, ਸਾਡੀਆਂ ਸਰਕਾਰਾਂ ਦਾ ਗੰਦਾ ਸਿਸਟਮ ਤੇ ਸਾਡੇ ਜਿਹੜੇ ਕਰਪਟ ਅਫਸਰ ਬਣਾਉਂਦੇ ਆ। ਹੁਣ ਮੈਂ ਮਜਬੂਰ ਹੋ ਚੁੱਕਿਆ, ਜੇ ਮੇਰੇ ਬੱਚੇ ਨਾ ਰਹੇ ਤੇ ਫਿਰ ਮੈਂ ਮਜਬੂਰ ਹੋ ਕੇ ਕਾਨੂੰਨ ਨੂੰ ਹੱਥ ਚ ਲਵਾਂਗਾ।
ਆ ਜਿਹੜਾ ਮਸਲਾ ਤੁਸੀਂ ਸਾਡੇ ਧਿਆਨ 'ਚ ਲਾਇਆ ਹੈ, ਆ ਮਸਲਾ ਜਿਹੜਾ ਹੈਗਾ ਅਸੀਂ ਵੈਰੀਫਾਈ ਕਰ ਰਹੇ ਹਾਂ। ਡੀਐਸਪੀ ਸਿਟੀ ਸਾਹਿਬ ਇਹ ਮਸਲੇ ਨੂੰ ਪੂਰੇ ਗਹਿ ਤੱਕ ਜਾ ਕਰਕੇ ਇਹਦੀ ਵੈਰੀਫਿਕੇਸ਼ਨ ਕਰ ਰਹੇ ਹਾਂ। ਜੇ ਇਹੋ ਜਿਹੀ ਕੋਈ ਗੱਲ ਹੋਊਗੀ ਤੇ ਪ੍ਰੋਪਰ ਹਸਬ ਜਾਬਤਾ ਕਾਨੂੰਨ ਮੁਤਾਬਿਕ ਪੂਰੀ ਕਾਰਵਾਈ ਕੀਤੀ ਜਾਊਗੀ। ਧੰਨਵਾਦ।